ਦੋਸਤੋ, ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਹੁਸੈਨੀਵਾਲਾ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ ਦੀ ਜਿੱਥੇ ਸਮਾਧੀ ਹੈ। ਸਮਾਧੀ ਤਾਂ ਉਹਨਾਂ ਦੀ ਪਰਲੇ ਪਾਸੇ, ਲੇਕਿਨ ਇੱਥੇ ਜਿਹੜੀ ਹੈ ਆ ਤੁਸੀਂ ਵੇਖ ਰਹੇ ਹੋ ਸਮਾਧ ਪੰਜਾਬ ਮਾਤਾ ਜੀ। ਇਹ ਮਾਤਾ ਵਿਦਿਆਵਤੀ ਸੀ ਇਹਨਾਂ ਦਾ ਨਾਂ, ਜਿਨ੍ਹਾਂ ਨੂੰ ਪੰਜਾਬ ਮਾਤਾ ਦਾ ਖਿਤਾਬ ਵੀ ਦਿੱਤਾ ਗਿਆ ਸਰਕਾਰ ਵੱਲੋਂ। ਪਰ ਸਰਕਾਰਾਂ ਵੱਲੋਂ ਬੇਸ਼ੱਕ ਦਿੱਤਾ ਗਿਆ ਹੋਵੇ, ਪਰ ਇਹ ਤਾਂ ਲੋਕਾਂ ਦੇ ਮਨਾਂ ਦੇ ਵਿੱਚ ਵਸਦੇ ਨੇ ਪੰਜਾਬ ਮਾਤਾ ਵਿਦਿਆਵਤੀ, ਜਿਨ੍ਹਾਂ ਨੇ ਭਗਤ ਸਿੰਘ ਹੋਰਾਂ ਨੂੰ ਜਨਮ ਦਿੱਤਾ। ਇਕੱਲੇ ਭਗਤ ਸਿੰਘ ਨੂੰ ਨਹੀਂ, ਕਿਹਨੂੰ ਕਿਹਨੂੰ ਜਨਮ ਦਿੱਤਾ, ਕਿੰਨੇ ਉਹਨਾਂ ਦੇ ਬੱਚੇ ਸੀ, ਪੂਰੀ ਜਾਣ ਪਛਾਣ ਮੈਂ ਤੁਹਾਡੀ ਉਹਨਾਂ ਦੇ ਪਰਿਵਾਰ ਨਾਲ ਅੱਜ ਕਰਾਉਣਾ। ਤੁਹਾਨੂੰ ਪਤਾ ਹੈ, ਜਿਹੜੇ ਲਿਟਰੇਚਰ ਪੜ੍ਹਦੇ ਆ, ਜਿਹੜੇ ਨਹੀਂ ਪੜ੍ਹਦੇ, ਉਹ ਇਸ ਵੀਡੀਓ ਨੂੰ ਵੇਖ ਕੇ ਸ਼ਹੀਦ ਭਗਤ ਸਿੰਘ ਤੇ ਰਾਜਗੁਰੂ ਸੁਖਦੇਵ ਦੇ ਪੂਰੇ ਪਰਿਵਾਰ ਬਾਰੇ, ਮਾਤਾ ਵਿਦਿਆਵਤੀ ਦੇ ਪਰਿਵਾਰ ਬਾਰੇ ਤੁਸੀਂ ਜਾਣੋਗੇ। ਆਓ ਹੁਣ ਮਾਤਾ ਜਿਹੜੀ ਹੈ ਪੰਜਾਬ ਮਾਤਾ ਵਿਦਿਆਵਤੀ, ਅਸੀਂ ਉਹਨਾਂ ਦੀ ਸਮਾਧੀ ਦੇ ਉੱਤੇ ਚੱਲਦੇ ਹਾਂ। ਤੇ ਇਹ ਸਾਹਮਣੇ ਜਿਹੜੀ ਸਮਾਧੀ ਹੈ, ਇਹ ਮਾਤਾ ਵਿਦਿਆਵਤੀ ਦੀ ਸਮਾਧੀ ਹੈ। ਮਾਤਾ ਵਿਦਿਆਵਤੀ ਜੀ ਜਿਹੜੀ ਕਿ ਸਰਦਾਰ ਕਿਸ਼ਨ ਸਿੰਘ, ਭਗਤ ਸਿੰਘ ਦੇ ਹੋਰਾਂ ਦੇ ਬਾਪ ਸੀ ਜਿਹੜੇ, ਉਹਨਾਂ ਦੇ ਜੀਵਨ ਸਾਥੀ ਸੀ। ਔਰ ਅਸੀਂ ਇਸ ਸਮਾਧੀ ਦੇ ਉੱਤੇ ਆਏ ਹਾਂ। ਇਹ ਰਾਜ ਮਾਤਾ ਵਿਦਿਆਵਤੀ ਦੀ ਸਮਾਧੀ ਹੈ। ਹੁਣ ਉਹਨਾਂ ਦੇ ਪਰਿਵਾਰ ਦੀ, ਪੂਰੇ ਪਰਿਵਾਰ ਦਾ ਜਿਹੜੀ ਡਿਟੇਲ ਹੈ, ਉਹ ਅਸੀਂ ਉਹ ਬੋਰਡ ਦੇ ਉੱਤੇ ਲਿਖੀ ਹੋਈ ਹੈ। ਤੁਹਾਨੂੰ ਦੱਸਦੇ ਹਾਂ ਕਿ ਇਹ ਭਗਤ ਸਿੰਘ ਦਾ ਪਰਿਵਾਰ, ਮਾਤਾ ਵਿਦਿਆਵਤੀ ਦਾ ਪਰਿਵਾਰ, ਸਰਦਾਰ ਕਿਸ਼ਨ ਸਿੰਘ, ਉਹਨਾਂ ਦੇ ਜਿਹੜੇ ਦਾਦਾ ਸੀ ਸਰਦਾਰ ਅਰਜਨ ਸਿੰਘ, ਉਹ ਸਾਰਾ ਕੁਝ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਤਾਂ ਆ ਹਿੰਦੀ, ਪੰਜਾਬੀ ਤੇ ਅੰਗਰੇਜ਼ੀ ਦੇ ਵਿੱਚ ਤਿੰਨ ਬੋਰਡ ਲੱਗੇ ਹੋਏ ਨੇ। ਸਮਾਧੀ ਪੰਜਾਬ ਮਾਤਾ, ਔਰ ਇੱਥੇ ਸ਼੍ਰੀਮਤੀ ਵਿਦਿਆਵਤੀ ਦਾ ਜਨਮ ਪਿੰਡ ਮੋਰਾਂ ਵਾਲੀ, ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਹੋਇਆ ਸੀਗਾ। ਔਰ ਆਪ ਇੱਥੇ ਹੀ ਵੱਡੇ ਹੋਏ, ਮੁੱਢਲੀ ਵਿੱਦਿਆ ਇੱਥੇ ਪ੍ਰਾਪਤ ਕੀਤੀ। ਆਪ ਜੀ ਦਾ ਵਿਆਹ ਖਟਕੜ ਕਲਾਂ, ਜਿਹੜਾ ਭਗਤ ਸਿੰਘ ਦਾ ਜੱਦੀ ਪਿੰਡ ਹੈ। ਭਗਤ ਸਿੰਘ ਦਾ ਜਨਮ ਉਂਝ ਚੱਕ ਨੰਬਰ 105 ਬੰਗਾ, ਜ਼ਿਲ੍ਹਾ ਲਾਇਲਪੁਰ, ਜਿਹਨੂੰ ਹੁਣ ਫੈਸਲਾਬਾਦ ਕਹਿੰਦੇ ਆ, ਪਾਕਿਸਤਾਨ ਦੀ ਧਰਤੀ ਹੈ ਹੁਣ ਉਹ, ਉੱਥੇ ਹੋਇਆ ਸੀਗਾ। ਲੇਕਿਨ ਜੱਦੀ ਪਿੰਡ ਭਗਤ ਸਿੰਘ ਦਾ ਖਟਕੜ ਕਲਾਂ ਸੀ। ਔਰ ਉਹਨਾਂ ਦੇ ਪਿਤਾ ਦਾ ਨਾਮ ਸਰਦਾਰ ਕਿਸ਼ਨ ਸਿੰਘ, ਉਹਨਾਂ ਦੇ ਦਾਦਾ ਜੀ ਦਾ ਨਾਮ ਭਗਤ ਸਿੰਘ ਦਾ ਸਰਦਾਰ ਅਰਜਨ ਸਿੰਘ ਸੀਗਾ। ਤੇ ਬੱਚੇ ਕਿੰਨੇ ਸੀ, ਕਿੰਨੇ ਭੈਣ ਭਰਾ ਸੀ ਵਿਦਿਆਵਤੀ ਦੇ ਮਾਤਾ ਦੇ ਤੇ ਸਰਦਾਰ ਕਿਸ਼ਨ ਸਿੰਘ ਦੇ ਕਿੰਨੇ ਬੱਚੇ ਸੀ? ਸਭ ਤੋਂ ਵੱਡਾ ਭਗਤ ਸਿੰਘ ਤੋਂ ਇੱਕ ਉਹਨਾਂ ਦਾ ਵੱਡਾ ਭਰਾ ਸੀਗਾ ਜਗਤ ਸਿੰਘ। ਜਗਤ ਸਿੰਘ ਤੋਂ ਬਾਅਦ ਭਗਤ ਸਿੰਘ, ਫਿਰ ਕੁਲਬੀਰ ਸਿੰਘ, ਫਿਰ ਕੁਲਤਾਰ ਸਿੰਘ, ਰਣਬੀਰ ਸਿੰਘ, ਰਜਿੰਦਰ ਸਿੰਘ ਤੇ ਉਸ ਤੋਂ ਅੱਗੇ ਉਹਨਾਂ ਦੀਆਂ ਤਿੰਨ ਭੈਣਾਂ, ਬੀਬੀ ਅਮਰ ਕੌਰ, ਬੀਬੀ ਸੁਮਿਤਰਾ ਤੇ ਬੀਬੀ ਸ਼ਕੁੰਤਲਾ। ਇਹ ਨੌ ਭੈਣ ਭਰਾ ਸੀ ਤੇ ਇਹ ਇਹਨਾਂ ਦੇ ਪੂਰੇ ਪਰਿਵਾਰ ਦੀ ਡਿਟੇਲ ਹੈ। ਤੇ ਭਗਤ ਸਿੰਘ ਹੋਰਾਂ ਦੇ ਦੋ ਚਾਚੇ ਵੀ ਸੀ, ਤੁਸੀਂ ਜਾਣਦੇ ਹੋ। ਇੱਕ ਤਾਂ ਸੀ ਉਹਨਾਂ ਦੇ ਚਾਚਾ ਸਰਦਾਰ ਅਜੀਤ ਸਿੰਘ, ਜਿਹੜੇ ਪਗੜੀ ਸੰਭਾਲ ਜੱਟਾ ਲਹਿਰ ਦੇ ਆਗੂ ਸੀਗੇ, ਜਿਹਨੂੰ ਕਿਸਾਨਾਂ ਦੀ ਮੂਵਮੈਂਟ ਕਿਹਾ ਜਾਂਦਾ ਹੈ। ਅਜੀਤ ਸਿੰਘ, ਜਿਨ੍ਹਾਂ ਨੇ ਨਾਅਰਾ ਦਿੱਤਾ ਸੀ ਪਗੜੀ ਸੰਭਾਲ ਜੱਟਾ, ਉਹ ਭਗਤ ਸਿੰਘ ਦੇ ਸਕੇ ਚਾਚਾ ਸੀ। ਔਰ ਦੂਜੇ ਚਾਚਾ ਸੀ ਸਰਦਾਰ ਸਵਰਨ ਸਿੰਘ, ਜਿਹੜੇ ਜਲਾਵਤਨ ਕਰ ਦਿੱਤੇ ਗਏ ਸੀ ਅੰਗਰੇਜ਼ਾਂ ਵੱਲੋਂ। ਤਾਂ ਇਸ ਪਰਿਵਾਰ ਨੇ ਪੂਰੇ ਦੇਸ਼ ਨੂੰ ਰਾਹ ਵਿਖਾਇਆ ਹੈ, ਕੱਲਾ ਰਾਹ ਹੀ ਨਹੀਂ ਵਿਖਾਇਆ, ਦੇਸ਼ ਦੀ ਖਾਤਰ ਕੁਰਬਾਨੀਆਂ ਕੀਤੀਆਂ ਨੇ, ਫਾਂਸੀਆਂ ਦੇ ਰੱਸੇ ਚੁੰਮੇ ਨੇ, ਕਾਲ ਕੋਠੜੀਆਂ ਦੇ ਵਿੱਚ ਗਏ ਨੇ, ਜਾਇਦਾਦਾਂ ਕੁਰਕ ਕਰਾਈਆਂ ਨੇ। ਤੇ ਅਸੀਂ ਅੱਜ ਇੱਥੇ ਪੰਜਾਬ ਮਾਤਾ ਦੀ ਸਮਾਧੀ ਦੇ ਉੱਤੇ ਪਹੁੰਚ ਕੇ ਪੂਰੇ ਪਰਿਵਾਰ ਤੋਂ ਅਸੀਂ ਪ੍ਰੇਰਨਾ ਲੈ ਕੇ ਪੰਜਾਬੀ ਮੇਰੀ ਭਾਸ਼ਾ ਜਿਹੜੀ ਹੈ ਮੈਂ ਬੋਲ ਰਿਹਾ। ਮੈਂ ਪੰਜਾਬੀ ਸੁਣਨ ਵਾਲੇ ਲੋਕਾਂ ਨੂੰ ਬੇਨਤੀ ਕਰਦਾ ਕਿ ਸ਼ਹੀਦਾਂ ਦੀ ਸੋਚ ਨਾਲ ਜੁੜ ਕੇ ਹੀ ਅਸੀਂ ਆਪਣੇ ਦੇਸ਼ ਦਾ ਕਲਿਆਣ ਕਰ ਸਕਦੇ ਹਾਂ। ਤਾਂ Megh Raj Ralla YouTube channel ਵੇਖਣ ਵਾਲਿਆਂ ਨੂੰ ਮੈਂ ਬੇਨਤੀ ਕਰਦਾ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰਿਓ, ਸਾਡੇ ਨਾਲ ਜੁੜਿਓ। 98558 ਮੇਰਾ ਫੋਨ ਹੈ, ਕੋਈ ਸੁਝਾਅ ਹੋਵੇ ਤਾਂ ਮੈਨੂੰ ਦੇ ਸਕਦੇ ਹੋ। ਇਨਕਲਾਬ ਜ਼ਿੰਦਾਬਾਦ, ਸਾਮਰਾਜਵਾਦ ਮੁਰਦਾਬਾਦ।